ਸਰਹੱਦ ਦੇ ਉੱਤੇ ਅਸੀਂ ਬਿਲਕੁਲ ਪਾਕ ਇੰਡੀਆ ਸਰਹੱਦ ਦੇ ਉੱਪਰ ਅਸੀਂ ਜਾ ਰਹੇ ਹਾਂ। ਹੁਣ ਅਸੀਂ ਬਾਰਡਰ ਦੇ ਬਿਲਕੁਲ ਨਜ਼ਦੀਕ ਆ ਗਏ ਆ। ਅੱਗੇ ਜਿਹੜਾ ਸੀ ਪਿੰਡ ਸੀ, ਉੱਥੋਂ ਤੋਂ ਫੇਰ ਵੀ ਬਾਰਡਰ ਅੱਧਾ ਕਿਲੋਮੀਟਰ ਸੀ ਤੇ ਇਹ ਹੁਣ ਜਿਸ ਪਿੰਡ ਦੇ ਕੋਲ ਅਸੀਂ ਪਹੁੰਚ ਗਏ ਆ, ਇਹ ਬਿਲਕੁਲ ਬਾਰਡਰ ਦੇ ਜ਼ਿਆਦਾ ਨਜ਼ਦੀਕ ਹੈ। ਚੰਦ ਸੌ ਮੀਟਰ ਤੋਂ ਬਾਅਦ ਇਹ ਬਾਰਡਰ ਆ ਜਾਏਗਾ। ਬਾਰਡਰ ਏਰੀਆ ਸਾਰਾ ਇਹ ਸਾਡੀਆਂ ਜਿਹੜਾ ਇੱਥੇ ਆਰਮੀ ਦੀਆਂ ਚੌਕੀਆਂ ਚੌਕੀਆਂ ਬਣੀਆਂ ਹੋਈਆਂ ਨੇ। ਡਿਪਾਰਟਮੈਂਟ ਕਹਿੰਦੇ ਨੇ ਸਾਡੇ ਕੋਲ ਫੰਡ ਨਹੀਂ ਹੈਗੇ ਤੇ ਬਸ ਇਹ ਬਿਲਡਿੰਗ ਖਸਤਾ ਹਾਲ ਹੁੰਦੀ ਹੁੰਦੀ ਪਿਛਲੇ ਸਾਲ ਬਾਰਿਸ਼ਾਂ ਜਦੋਂ ਪਈਆਂ ਬਹੁਤ ਜ਼ਿਆਦਾ ਇਹਦੇ ਉੱਤੇ ਤੇ ਇਹਦਾ ਅੱਧਾ ਹਿੱਸਾ ਜਿਹੜਾ ਸੀ ਉਹ ਡਿੱਗ ਗਿਆ। ਤੇ ਇੱਧਰ ਕੋਈ ਸ਼ਾਦੀ ਹੋਵੇ, ਕੁਝ ਵੀ ਹੋਵੇ, ਉਹ ਸਾਰੇ ਲੋਕ ਇੱਕ ਵਾਰੀ ਇਸ ਨੂੰ ਦੇਖਣ ਜ਼ਰੂਰ ਆਉਂਦੇ ਨੇ।
ਬਸ ਤੁਸੀਂ ਮਿਲ ਲਿਆ ਭਾਜੀ, ਇਹ ਤੋਂ ਵੱਡਾ ਕੀ ਹੈ ਜੀ, ਹਨਾ? ਇਹ ਦੇਖੋ ਜੀ, ਸਿੱਖਾਂ ਦੀ ਹਵੇਲੀ ਸੀ ਜਾਮਣ ਪਿੰਡ ਦੇ ਵਿੱਚ। ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇੰਡੀਆ ਤੇ ਪਾਕਿਸਤਾਨ ਦੇ ਨਾਲ ਸਰਹੱਦ ਦੇ ਨਾਲ ਲੱਗਦੇ ਪਾਕਿਸਤਾਨ ਵਾਲੀ ਸਾਈਡ ਦੇ ਪਿੰਡ। ਤੇ ਇਸ ਟਾਈਮ ਆਪਾਂ ਜਿੱਥੇ ਖੜੇ ਆ, ਇਹ ਇਹ ਆਪਾਂ ਬੰਨ ਤੇ ਖੜੇ ਆ ਤੇ ਜਿਹੜਾ ਇਸ ਤੋਂ ਇੰਡੀਆ ਦਾ ਬਾਰਡਰ ਆ, ਸਿਰਫ ਤੇ ਸਿਰਫ ਇੱਥੋਂ ਸਿੱਧਾ ਇੱਕ ਕਿਲੋਮੀਟਰ ਦੇ ਏਰੀਏ ਦੇ ਵਿੱਚ ਆ, ਇੱਕ ਕਿਲੋਮੀਟਰ ਦੇ ਫਾਸਲੇ ਦੇ ਵਿੱਚ। ਤੇ ਇਹ ਕੁਝ ਇਸ ਤਰ੍ਹਾਂ ਦੇ ਪਿੰਡ ਨੇ ਇਹਦੇ ਆਲੇ ਦੁਆਲੇ। ਜਾਂਦੇ ਜਾਂਦੇ ਤੁਹਾਨੂੰ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਨੇ ਉਸ ਤਰਫ ਬਾਰਡਰ ਦੇ ਨਾਲ ਲੱਗਦੇ ਏਰੀਏ ਦੇ ਵਿੱਚ, ਉਹ ਵੀ ਦਿਖਾਵਾਂਗੇ, ਉਹਨਾਂ ਦੇ ਵੀ ਦਰਸ਼ਨ ਕਰਵਾਵਾਂਗੇ, ਕਿੰਨਾ ਹਾਲਾਤ ਦੇ ਵਿੱਚ ਨੇ ਉਹ ਮੌਜੂਦ, ਇਸ ਇਸ ਟਾਈਮ ਵੀ ਉਹ ਮੌਜੂਦ ਨੇ ਇਮਾਰਤਾਂ। ਤੇ ਨਾਲ ਦੀ ਨਾਲ ਜਿੱਦਾਂ ਦੇ ਪਿੰਡ ਨੇ ਉਹ ਵੀ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਅਸੀਂ ਇਸ ਟਾਈਮ ਖਲੋਤੇ ਹਾਂ ਜੀ ਪਾਕਿਸਤਾਨ ਤੇ ਇੰਡੀਆ ਦੇ ਬਾਰਡਰ ਦੇ ਉੱਤੇ ਬਿਲਕੁਲ। ਇਹ ਇਹ ਜਿਹੜਾ ਪਿੰਡ ਲੱਗ ਰਿਹਾ ਵੇ ਜਾਹਮਨ ਪਿੰਡ ਹੈ।
ਠੀਕ ਹੈ ਜੀ।
ਤੇ ਇਹ ਸਾਡੇ ਨਾਲ ਬੀ ਆਰ ਬੀ ਨਹਿਰ ਜਾ ਰਹੀ ਹੈ, ਇਸ ਦੇ ਬਿਲਕੁਲ ਉੱਪਰ ਅਸੀਂ ਖੜ੍ਹੇ ਹਾਂ। ਸਿਰਫ ਤੋਂ ਸਿਰਫ ਇੱਕ ਕਿਲੋਮੀਟਰ ਤੋਂ ਬਾਰਡਰ ਹੈ ਇੰਡੀਆ ਦਾ, ਜ਼ੀਰੋ ਲਾਈਨ। ਤੇ ਅਸੀਂ ਹੁਣ ਜਾ ਰਹੇ ਹਾਂ ਜੀ ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ ਜਿਹੜਾ ਜਾਹਮਨ ਦੇ ਵਿੱਚ, ਉਹ ਅਸੀਂ ਗੁਰਦੁਆਰਾ ਰੋੜੀ ਸਾਹਿਬ ਤੁਹਾਨੂੰ ਵਿਖਾਉਂਦੇ ਹਾਂ, ਉਹਦੇ ਦਰਸ਼ਨ ਵੀ ਕਰਾਵਾਂਗੇ। ਤੇ ਤੁਸੀਂ ਆ ਦੇਖੋ ਬਾਰਡਰ ਏਰੀਆ ਸਾਰਾ, ਇਹ ਸਾਡੀਆਂ ਜਿਹੜਾ ਇੱਥੇ ਆਰਮੀ ਦੀਆਂ ਚੌਕੀਆਂ ਚੌਕੀਆਂ ਬਣੀਆਂ ਹੋਈਆਂ ਨੇ ਤੇ ਇਹ ਨਾਲ ਇਲਾਕਾ ਸਾਰਾ ਖੂਬਸੂਰਤ ਜਿਹਾ ਪਹਾੜ ਬਾਰਡਰ ਦਾ ਏਰੀਆ ਸਾਰਾ ਲੱਗ ਰਿਹਾ। ਤੇ
ਤੇ ਆਓ ਹੁਣ ਚੱਲਦੇ ਆਂ ਜੀ, ਤੇ ਨਾਲ ਨਾਲ ਚੱਲਦੇ ਆਂ ਤੇ ਨਾਲ ਨਾਲ ਹੋਰ ਵੀ ਬਹੁਤ ਗੱਲਾਂ ਨੇ, ਹੋਰ ਵੀ ਬਹੁਤ ਕੁਛ ਆ ਇਸ ਏਰੀਆ ਦੇ ਵਿੱਚ ਤੁਹਾਨੂੰ ਦਿਖਾਉਣ ਵਾਲਾ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਓ ਚੱਲਦੇ ਆਂ ਸਿੱਧੇ। ਤੇ ਆਹ ਦੇਖੋ ਜੀ, ਇੱਥੇ ਚੁੰਗੀਆਂ ਬਣੀਆਂ ਹੋਈਆਂ ਨੇ, ਚੌਂਕੀਆਂ ਬਣੀਆਂ ਹੋਈਆਂ ਨੇ। ਇੱਕ ਧੂਸੀ ਜੀ ਆ, ਉਹਦੇ ਤੇ ਬਹੁਤ ਚੌਂਕੀਆਂ ਨੇ।
ਇਹ ਆਰਮੀ ਦੇ ਮੋਰਚੇ ਨੇ, ਜਦੋਂ ਕੋਈ ਕੋਈ ਹਾਲਾਤ ਖਰਾਬ ਹੋਵੇ ਜਾਂ ਕੋਈ ਜੰਗ ਦੀ ਸੂਰਤ ਹੋਵੇ ਤੇ ਫੇਰ ਇਸਤੇਮਾਲ ਹੁੰਦੇ ਨੇ। ਉਂਝ ਇਹ ਖਾਲੀ ਰਹਿੰਦੇ ਨੇ ਸਾਰੇ। ਤੇ ਇਹਨੂੰ ਡਿਫੈਂਸ ਲਾਈਨ ਕਿਹਾ ਜਾਂਦਾ ਹੈ, ਜਿਹੜੀ ਨਾਲ ਨਾਲ ਹੋ ਰਹੀ ਜਿੱਥੇ ਚੌਕੀਆਂ ਬਣੀਆਂ ਨੇ। ਤੇ ਅਸੀਂ ਕਿਉਂਕਿ ਬਾਰਡਰ ਦੇ ਉੱਪਰ ਆ ਤੇ ਬਾਰਡਰ ਉੱਪਰ ਡਿਫੈਂਸ ਲਾਈਨ ਤੇ ਜ਼ਾਹਿਰ ਬਾਤ ਹੋਏਗੀ, ਤੇ ਇਸ ਵਾਸਤੇ ਸਾਰਾ ਬਾਰਡਰ ਦਾ ਏਰੀਆ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ।
ਅੱਛਾ, ਇਹ ਲਾਜ਼ਮੀ ਗੱਲ ਆ ਜੀ, ਹੋਏਗੀ ਹੋਈ।
ਵਾਹ, ਪਾਕਿਸਤਾਨ ਦਾ ਸਰਹੱਦੀ ਇਲਾਕਾ ਜਿਹੜਾ ਕਦੀ ਸਰਹੱਦ ਤਾਂ ਨਹੀਂ ਸੀ ਹੁੰਦੀ, ਜਿੱਥੋਂ ਸਾਰੇ ਲੋਕੀ ਪੈਦਲ ਹੀ ਆਈ ਜਾਈਦਾ ਸੀ। ਮੱਛਲੀਆਂ, ਇਹ ਮੱਛਲੀਆਂ ਫੜੀਆਂ।
ਅੱਛਾ, ਇੱਧਰ ਮਛੇਰੇ ਲੱਗੇ ਹੋਏ ਆ ਜੀ ਮੱਛੀਆਂ ਫੜਨ ਦੇ ਲਈ, ਜਾਲ ਪਾਇਆ ਹੋਇਆ ਉਹਨਾਂ ਨੇ। ਤੇ
ਇਹ ਨਹਿਰਾਂ ਦਾ ਪਾਣੀ ਜੀ ਖੁਸ਼ਕ ਕੀਤਾ ਹੈ, ਜਨ ਦਸੰਬਰ ਚ ਖੁਸ਼ਕ ਹੋ ਜਾਂਦਾ ਹੈ ਤੇ ਪਾਣੀ ਘੱਟ ਹੋਇਆ ਤੇ ਬੀ ਆਰ ਬੀ ਦੀਆਂ ਜਿਹੜੀਆਂ ਮੱਛਲੀਆਂ ਨੇ ਉਹ ਫੜੀਆਂ ਜਾ ਰਹੀਆਂ, ਉਹਨਾਂ ਦਾ ਸ਼ਿਕਾਰ ਕੀਤਾ ਜਾ ਰਿਹਾ ਹੈ।
ਵਾਹ, ਤੇ ਇਹ ਨਾਲ ਲੱਗਦੇ ਹੋਏ ਪਿੰਡ ਦੇ ਇੱਥੋਂ ਦੇਖਿਓ ਜੀ, ਕਰਿਓ।
ਖੱਬੇ ਆਣਾ।
ਨਹੀਂ, ਇੱਧਰ ਸੱਜੇ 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 ਸੱਜੇ, ਖੱਬੇ ਹੀ ਹੈ?
ਨਹੀਂ ਨਹੀਂ, ਇਹ ਇੱਧਰ ਖੱਬੇ ਹੀ। ਹਾਂਜੀ, ਖੱਬੇ ਹੀ।
ਠੀਕ ਹੈ। ਇਹ ਪਿੰਡ ਦੀਆਂ ਰੌਣਕਾਂ ਲੱਗੀਆਂ ਹੋਈਆਂ। ਆਹ ਦੇਖੋ ਜੀ, ਹੁਣ ਦੇਖੋ ਇੱਧਰ ਨਜ਼ਾਰਾ, ਵਾਹ ਜੀ ਵਾਹ। ਇਹ ਨਜ਼ਾਰਾ ਕੁਛ ਇਸ ਤਰ੍ਹਾਂ ਦਾ। ਉਹ ਸਾਹਮਣੇ ਚੌਂਕੀ ਬਣੀ ਸੀ, ਉਹ ਲੰਘ ਕੇ ਆਏ ਆਪਾਂ। ਤੇ ਇੱਧਰ ਨਿਆਣੇ ਵੀ ਮੱਛੀਆਂ ਫੜਨ ਲੱਗੇ, ਪਰਲੀ ਸਾਈਡ ਉਹ ਵੀ ਲੱਗੀ ਹੋਏ। ਤੇ ਇਹ ਬਾਰਡਰ ਦੇ ਨਾਲ ਲੱਗਦਾ ਏ।
ਇਹ ਨਹਿਰ ਜੀ ਜੀ ਬੀ ਆਰ ਬੀ ਜਿਹੜੀ ਹੈ ਇਹ ਇੰਡੀਆ ਤੋਂ ਆਉਂਦੀ ਹੈ ਪਾਕਿਸਤਾਨ ਦੇ ਅੰਦਰ।
ਅੱਛਾ, ਇਹ ਇੰਡੀਆ ਤੋਂ ਆਉਂਦੀ ਜੀ
ਹਾਂਜੀ, ਇੰਡੀਆ ਤੋਂ ਪਾਕਿਸਤਾਨ ਦੇ ਅੰਦਰ ਇਹ ਆਉਂਦੀ ਹੈ।
ਪੀਐਮ ਪਲੇਸ।
ਤੇ ਦੇਖੋ ਪਾਣੀ ਆਜ਼ਾਦ ਆ ਸਕਦਾ ਹੈ, ਆਜ਼ਾਦ ਜਾ ਸਕਦਾ ਹੈ। ਇਹ ਦੇਖੋ ਜੀ, ਅਹ, ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਮੈਪ ਦੇ ਉੱਪਰ ਸ਼ੋ ਹੋ ਰਿਹਾ ਹੈ ਤੇ ਇਹ ਅਸੀਂ ਜਾ ਰਹੇ ਹਾਂ। ਤੇ ਇਹ ਜਿਹੜਾ ਸੁਰਖ ਨਿਸ਼ਾਨ ਹੈ ਇਹ ਸਾਡੇ ਅਹ, ਗੁਰਦੁਆਰੇ ਸਾਹਿਬ ਦਾ ਨਿਸ਼ਾਨ ਹੈ ਜਾਮਨ ਪਿੰਡ ਦੇ ਅੰਦਰ। ਤੇ ਇਸ ਨਿਸ਼ਾਨ ਤੋਂ ਬਾਰਡਰ ਸਿਰਫ ਅੱਧਾ ਕਿਲੋਮੀਟਰ ਹੈ, ਸਿਰਫ ਅੱਧਾ ਕਿਲੋਮੀਟਰ।
ਅੱਛਾ, ਸਿਰਫ ਅੱਧਾ ਕਿਲੋਮੀਟਰ
ਉਸ ਦੇ ਸਾਹਮਣੇ ਦੇਖੋ ਜੀ, ਇਹ ਕੋਈ ਡੱਲ ਅਹ, ਜਿਹੜਾ ਪਿੰਡ ਹੈ ਇਹਦੀ ਲੱਗ ਰਿਹਾ ਨਿਸ਼ਾਨ ਨਾਲ। ਤੇ ਇਹ ਸਰਹੱਦ ਦੇ ਉੱਤੇ ਅਸੀਂ ਬਿਲਕੁਲ ਪਾਕ ਇੰਡੀਆ ਸਰਹੱਦ ਦੇ ਉੱਪਰ ਅਸੀਂ ਜਾ ਰਹੇ ਹਾਂ। ਤੇ ਇਹ ਬੀ ਆਰ ਬੀ ਦੇ ਨਾਲ ਦੇ ਨਾਲ ਨਾਲ ਨੇੜੇ ਜਿਹੜਾ ਵੱਡਾ ਪਿੰਡ ਸਾਡੇ ਲੱਗਦਾ ਉਹ ਬੇਦੀਆਂ ਲੱਗਦਾ ਹੈ ਤੇ ਬੇਦੀਆਂ ਦੇ ਨਾਲ ਹੀ ਹੈ ਜਹਮਨ ਪਿੰਡ ਜਿਹੜਾ ਵੇ, ਅਸੀਂ ਉੱਥੇ ਜਾ ਰਹੇ
ਬੇਦੀਆਂ ਦਾ। ਬੇਦੀਆਂ ਤੋਂ ਇੱਕ ਕਿਲੋਮੀਟਰ ਇੰਡੀਆ ਦਾ ਬਾਰਡਰ ਇੱਕ ਹਿਸਾਬ ਦਾ, ਤੇ ਜਿਹੜਾ ਜਾਮਨ ਤੋਂ ਉਹ ਸਿਰਫ ਅੱਧਾ ਕਿਲੋਮੀਟਰ।
ਹਾਂ। ਅੱਧਾ ਕਿਲੋਮੀਟਰ ਰਹਿ ਜਾਂਦਾ ਹੈ ਬਿਲਕੁਲ।
ਵਾਹ ਜੀ। ਫਾਈਨਲੀ ਆਪਾਂ ਜਾਮਨ ਪਿੰਡ ਦੇ ਵਿੱਚ ਪਹੁੰਚ ਗਏ ਹਾਂ, ਜਿੱਥੋਂ ਇੰਡੀਆ ਦਾ ਬਾਰਡਰ ਸਿਰਫ ਤੇ ਸਿਰਫ ਅੱਧਾ ਕਿਲੋਮੀਟਰ ਆ, ਤੇ ਉਧਰੋਂ ਪਾਕਿਸਤਾਨ ਦਾ ਬਾਰਡਰ ਵੀ ਸਿਰਫ ਅੱਧਾ ਕਿਲੋਮੀਟਰ ਆ। ਤੇ ਇਹ ਸਾਹਮਣੇ ਹੁਣ ਆਪਾਂ ਤੁਹਾਨੂੰ ਪਿੰਡ ਦਿਖਾਵਾਂਗੇ। ਇਹ ਸਾਡੇ ਸਾਹਮਣੇ ਪਿੰਡ ਹੈ ਜਾਮਨ ਪਿੰਡ, ਤੇ ਇਹ ਉਹਦਾ ਬੋਰਡ ਲੱਗਾ ਹੋਇਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇਸ ਪਿੰਡ ਕਿਹੋ ਜਿਹਾ ਇਹ ਪਿੰਡ ਆ ਬਾਰਡਰ ਦੇ ਨਾਲ ਲੱਗਦਾ, ਤੇ ਕੁਝ ਇਹੋ ਜਿਹਾ ਇਹਦਾ ਆਲਾ ਦੁਆਲਾ ਇਸ ਇਲਾਕੇ ਦਾ, ਕੋਈ ਮਤਲਬ ਪੱਧਰਾ ਮੈਦਾਨੀ ਇਲਾਕਾ ਨਹੀਂ ਲੱਗ ਰਿਹਾ, ਕੁਝ ਇਸ ਤਰ੍ਹਾਂ ਦਾ ਹੀ ਉੱਚਾ ਨੀਵਾਂ ਟਿੱਬਿਆਂ ਵਾਲਾ। ਤੇ ਇੱਧਰ ਸਾਰਾ ਅੱਗੇ ਹੁਣ ਜਾਮਣ ਪਿੰਡ ਸ਼ੁਰੂ ਹੋ ਜਾਂਦਾ, ਤੇ ਇਹ ਜਾਮਣ ਪਿੰਡ ਦਾ ਬੋਰਡ ਲੱਗਾ ਹੋਇਆ।
ਤੇ ਹੁਣ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਜੀ ਇਤਿਹਾਸਕ ਗੁਰਦੁਆਰੇ ਦੇ ਵਿੱਚ। ਅ, ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ ਜਿਹੜਾ ਜਾਮਨ ਦਾ, ਉਹ ਜ਼ਰਾ ਪਿੰਡ ਤੋਂ ਬਾਹਰ ਹੈ। ਤੇ ਸਾਰਾ ਪੂਰਾ ਪਿੰਡ ਕ੍ਰਾਸ ਕਰਕੇ ਤੇ ਅਸੀਂ ਅ, ਗੁਰਦੁਆਰੇ ਤੇ ਜਾਂਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ।
ਠੀਕ ਹੈ ਜੀ।
ਤੇ ਗੁਰਦੁਆਰੇ ਦੀ ਹਾਲਤ ਥੋੜ੍ਹੀ ਖਰਾਬ ਹੈ, ਲੇਕਿਨ ਜਿਸ ਤਰ੍ਹਾਂ ਦਾ ਵੀ ਹੈ ਤੇ ਉਹਦੇ ਤੁਹਾਡੇ ਦਰਸ਼ਨ ਕਰਾਏ ਜਾਣਗੇ। ਇਹ ਬੜਾ ਇਤਿਹਾਸਿਕ ਪਿੰਡ ਹੈ, ਇਹ ਕੋਈ ਅ, ਇਸ ਤਰ੍ਹਾਂ ਦਾ ਨਹੀਂ ਹੈਗਾ। ਇਹ ਉਹ ਪਿੰਡ ਹੈ ਜਿੱਥੇ ਬਾਬਾ ਗੁਰੂ ਨਾਨਕ ਜੀ ਦੇ ਦੋ ਦਫਾ ਇੱਥੇ ਅ, ਪੈਰ ਲੱਗੇ, ਚਰਨ ਪਏ।
ਚਰਨ ਪਏ।
ਤੇ ਇਹ ਦੋ ਦਫਾ ਚਰਨ ਛੂਹ ਪਿੰਡ ਹੈ। ਤੇ ਇਹਦਾ ਤੁਹਾਨੂੰ ਵਿਖਾਉਂਦੇ ਹਾਂ, ਪਿੰਡ ਦੇ ਨਜ਼ਾਰੇ ਵੀ ਕਰਾਵਾਂਗੇ ਤੇ ਤੁਹਾਨੂੰ ਗੁਰਦੁਆਰੇ ਦੇ ਵੀ ਨਜ਼ਾਰੇ ਕਰਾਉਂਦੇ ਹਾਂ।
ਤੇ ਇੱਥੋਂ ਪਿੰਡ ਸ਼ੁਰੂ ਹੋ ਜਾਂਦਾ ਜੀ। ਆਓ ਸਭ ਤੋਂ ਪਹਿਲਾਂ ਤੁਹਾਨੂੰ ਪਿੰਡ ਵਿਜ਼ਿਟ ਕਰਾਉਂਦੇ ਆ, ਉਸ ਤੋਂ ਬਾਅਦ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ, ਕਿਉਂਕਿ ਆਪਾਂ ਪਿੰਡ ਦੇ ਵਿੱਚੋਂ ਲੰਘ ਕੇ ਜਾਣਾ। ਤੇ ਕੁਛ ਇਹੋ ਜਿਹਾ ਪਿੰਡ ਹੈ ਜੀ ਇਹ ਜਾਮਣ, ਤੇ ਇਹ ਪਿੰਡ ਇੱਥੋਂ ਸ਼ੁਰੂ ਹੋ ਜਾਂਦਾ। ਤੇ ਹੁਣ ਆਪਾਂ ਪਿੰਡ 'ਚ ਇੰਟਰ ਕਰਦੇ ਹਾਂ ਤੇ ਨਾਲ ਹੀ ਨਾਲ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਕੁਛ ਨਿਸ਼ਾਨੀਆਂ ਨੇ ਇਸ ਪਿੰਡ ਦੇ ਵਿੱਚ ਸਿੱਖ ਰਾਜ ਦੀਆਂ, ਸਿੱਖ ਦੌਰ ਦੀਆਂ, ਨਾਨਕਸ਼ਾਹੀ ਇੱਟ ਵਾਲੀਆਂ, ਤੇ ਉਹ ਵੀ ਤੁਹਾਨੂੰ ਆਪਾਂ ਉਹਨਾਂ ਦੇ ਵੀ ਦਰਸ਼ਨ ਕਰਵਾਉਂਦੇ ਹਾਂ। ਤੇ ਕੁਛ ਇਹੋ ਜਿਹਾ ਇਸ ਪਿੰਡ ਦਾ ਆਲਾ ਦੁਆਲਾ, ਇਹ ਬਾਰਡਰ ਦੇ ਨਾਲ ਲੱਗਦੇ ਪਿੰਡ ਤੁਹਾਨੂੰ ਦਿਖਾ ਰਹੇ ਹਾਂ ਜੀ, ਬਿਲਕੁਲ ਬਾਰਡਰ ਤੇ ਅੱਧਾ ਕਿਲੋਮੀਟਰ ਬਾਰਡਰ ਆ ਇੱਥੋਂ। ਇੱਧਰ ਦੇਖੋ ਬੱਚਾ ਪਾਰਟੀ ਕਿਸ ਤਰ੍ਹਾਂ ਖੇਡ ਰਹੀ ਹੈ, ਨਜ਼ਾਰੇ ਲੈ ਰਹੀ ਹੈ। ਇਹ ਪਿੰਡ ਦੀਆਂ ਰੌਣਕਾਂ ਕਿਤੇ ਲੱਭਣੀਆਂ, ਇਹ ਕਿਤੇ ਨਹੀਂ ਲੱਭਣੀਆਂ।
ਦਿਖਾਓ ਜ਼ਰਾ, ਤੁਸੀਂ ਤੇ ਪੜ੍ਹ ਲੋਗੇ, ਡੇਟ ਸ਼ੇਟ ਵੀ ਦੱਸੋ, ਸੰਵਤ ਲਈ ਹੈ ਨਾ ਸਾਰੀ।
ਹਾਂ, ਸੰਮਤ ਲਿਖਿਆ ਵਾ ਤੇ ਖਾਸ ਕੋਈ ਭਾਜੀ ਸਮਝ ਨਹੀਂ ਆ ਰਹੀ। ਆ ਸਿੰਘ ਲਿਖਿਆ ਇੱਧਰ, ਸੰਮਤ ਆ। ਤੇ ਜਿਹੜੇ ਵੇਖ ਰਹੇ ਆ, ਜੇ ਕਿਸੇ ਨੂੰ ਸਮਝ ਆਈ ਤੇ ਜਰੂਰ ਕਮੈਂਟ ਦੇ ਵਿੱਚ ਦੱਸਿਓ। ਐਂਡ ਤੇ ਵੀ ਸਿੰਘ ਲਿਖਿਆ ਵਾ, ਸਰਜਣ ਸਿੰਘ, ਕੁਛ ਇਸ ਤਰ੍ਹਾਂ ਲਿਖਿਆ ਸਰਜਣ ਸਿੰਘ। ਤੇ ਇਹ ਦੇਖੋ ਜੀ ਸਿੱਖਾਂ ਦੀ ਹਵੇਲੀ ਸੀ ਜਾਮਣ ਪਿੰਡ ਦੇ ਵਿੱਚ, ਜੋ ਅੱਜ ਵੀ ਮੌਜੂਦ ਆ। ਤੇ ਆਪਣੇ ਤੇ ਪਾਕਿਸਤਾਨ ਦੇ ਵਿੱਚ ਇਹ ਪੁਰਾਣੇ ਸਮੇਂ ਦੀਆਂ ਬੈਨਾਂ ਦੇਖ ਲਓ ਕਿੱਡੇ ਸੋ ਸੋਹਣੀਆਂ ਸ਼ਿੰਗਾਰੀਆਂ ਨੇ। ਤੇ ਇੱਥੇ ਕੈਰੀ ਬੈਨਾਂ ਕਹਿੰਦੇ ਇਹਨਾਂ ਨੂੰ, ਤੇ ਇਹ ਇੱਥੇ ਬਹੁਤ ਚੱਲਦੀਆਂ, ਤਕਰੀਬਨ ਤਕਰੀਬਨ ਜ਼ਿਆਦਾ ਟੈਕਸੀ ਦੇ ਵਿੱਚ ਇਹੀ ਚੱਲਦੀਆਂ ਨੇ। ਇੱਕ ਉਹ ਸਾਹਮਣੇ ਪਿੱਛੇ ਵੀ ਖੜੀ ਆ ਇੱਧਰ। ਠੀਕ, ਬਹੁਤ ਵਧੀਆ ਜੀ।
ਬਾਕੀ ਕੀ ਹਾਲ ਹੈ? ਠੀਕ ਠਾਕ ਹੋ? ਕਿੱਥੋਂ ਆਇਆ ਤੁਸੀਂ?
ਅਸੀਂ ਜਲੰਧਰ ਤੋਂ ਆਏ ਆ ਜੀ, ਮੈਂ ਇਟਲੀ ਰਹਿੰਦਾ। ਹਾਂਜੀ,
ਅੰਬਾਲਾ ਚੌਂਕ ਤੁਹਾਡੇ ਕੋਲ ਹੈ ਅੰਬਾਲਾ?
ਅੰਬਾਲਾ ਜੀ ਹੈਗਾ ਹਰਿਆਣੇ ਦੇ ਲਾਗੇ ਪੈਂਦਾ ਜੀ।
ਸਾਡੀ ਦਾਦੀ ਵੀ ਅੰਬਾਲੇ ਦੀ ਹੈਗੀ ਹੈ, ਅਸੀਂ ਪਿੱਛੇ ਰੋਡ ਦੇ ਹੈਗੇ ਹਾਂ।
ਅੱਛਾ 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 ਅੰਬਾਲੇ ਤੋਂ ਆਏ, ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਸਭ ਠੀਕ ਹੈ? ਖੈਰ ਆਏ, ਤੁਹਾਡੀ ਸੇਵਾ ਕਰੀਏ।
ਬਸ ਤੁਸੀਂ ਮੇ ਬਸ ਤੁਸੀਂ ਮਿਲ ਲਿਆ ਭਾਜੀ, ਇਹ ਤੋਂ ਵੱਡਾ ਕੀ ਹੈ ਜੀ, ਹਨਾ?
ਖਾਣਾ ਪੀਣਾ? ਹੋਰ ਤਬੀਅਤ ਠੀਕ ਹੈ?
ਸਭ ਬਹੁਤ ਵਧੀਆ। ਓਕੇ ਜੀ, ਓਕੇ। ਆਓ ਹੁਣ ਚੱਲਦੇ ਹਾਂ ਜੀ, ਜਿਹੜਾ ਆਪਣੇ ਇਸ ਜਾਮਣ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ, ਉਹ ਦਿਖਾਉਂਦੇ ਆ ਜੀ ਤੁਹਾਨੂੰ, ਉਹਦੇ ਦਰਸ਼ਨ ਕਰਵਾਉਂਦੇ ਆ ਤੇ ਆਪ ਵੀ ਦਰਸ਼ਨ ਕਰਦੇ ਆ ਤੇ ਤੁਹਾਨੂੰ ਵੀ ਕਰਵਾਉਂਦੇ ਆ। ਆਏ ਹਾਏ ਮਹਿਬੂਬ, ਤੇਰਾ ਨਾਂ ਹੀ ਬੜਾ ਸੋਹਣਾ ਯਾਰ, ਨਾਂ ਕਿੰਨਾ ਰੱਖਿਆ ਤੇਰਾ ਮਹਿਬੂਬ? ਹੈਂ, ਕਿੰਨਾ ਰੱਖਿਆ ਮਹਿਬੂਬ? ਵਾਹ। ਤੇ ਉਹ ਝੰਡਾ ਲਾਇਆ ਹੋਇਆ ਕਿਸੇ ਨੇ ਉੱਪਰ ਘਰ ਦੇ ਵਿੱਚ। ਆਓ ਚੱਲਦੇ ਆ ਜੀ ਅੱਗੇ। ਤੇ ਇੱਕ ਪਾਕਿਸਤਾਨ ਦੀ ਆਹ ਸ਼ਾਨ, ਆਹ ਸ਼ਾਨ ਆ, ਆ ਸੀਟੀ ਸੀ ਡੀ ਇੱਕ ਸੌ, ਸੀ ਡੀ ਸੱਤਰ ਤੇ ਸੀ ਡੀ ਇੱਕ ਸੌ ਪੱਚੀ, ਇਹ ਬਹੁਤ ਨੇ ਇੱਥੇ।
ਇਹ ਅੱਗੋਂ ਖੱਬੇ ਹੋ ਜਾਣਾ ਸੀ ਹੈ, ਐਸੇ ਚੌਕ ਤੋਂ ਮੇਰੇ ਖੱਬੇ ਹੋ ਜਾ ਕੇ।
ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਹੌਲੀ ਹੌਲੀ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਕੋਲ। ਵਾਹਿਗੁਰੂ, ਉਹ ਸਾਹਮਣੇ ਜੋ ਨਜ਼ਰ ਆ ਰਹੀ ਆ ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਤੇ ਇਸ ਬੈਕ ਬੈਕ ਸਾਈਡ ਤੇ ਇਹ ਸਾਰਾ ਪਿੰਡ ਆ। ਤੇ ਗੁਰੂ ਸਾਹਿਬ ਜੀ ਇਸ ਜਗ੍ਹਾ ਤੇ ਦੋ ਵਾਰ ਆਏ ਨੇ, ਦੋ ਵਾਰੀ ਚਰਨ ਪਏ ਨੇ ਗੁਰੂ ਮਹਾਰਾਜ ਦੇ। ਆਓ ਚੱਲਦੇ ਹਾਂ ਜੀ, ਆਪ ਵੀ ਦਰਸ਼ਨ ਕਰਦੇ ਹਾਂ, ਤੁਹਾਨੂੰ ਵੀ ਕਰਵਾਉਂਦੇ ਹਾਂ। ਪਰ ਜੋ ਇਸ ਇਸ ਇਮਾਰਤ ਦੇ ਜਾਂ ਗੁਰਦੁਆਰਾ ਸਾਹਿਬ ਦੇ ਹਾਲਤ ਵੇਖੀ ਆ ਤੇ ਦਿਲ ਨੂੰ ਧਰੂ ਜਿਹਾ ਪੈਂਦਾ ਜੀ।
ਇਹ ਸਾਡੇ ਕਦੇ ਅਸਥਾਨਾਂ ਤੇ ਮੇਲੇ ਲੱਗਿਆ ਕਰਦੇ ਸਨ, ਇੱਥੇ ਹੁੰਮ ਹੁਮਾ ਕੇ ਸੰਗਤਾਂ ਆਈਆਂ ਕਰਦੀਆਂ ਸਨ। ਅੱਜ ਇਹ ਸੁਨਸਾਨ ਪਏ ਆ ਤੇ ਖੰਡਰ ਹਾਲਤ ਦੇ ਵਿੱਚ ਡਿੱਗ ਰਹੇ ਆ। ਆਓ ਹੁਣ ਲਾਗੇ ਚੱਲਦੇ ਆ ਤੇ ਜਾ ਕੇ ਦਰਸ਼ਨ ਕਰਦੇ ਆ। ਤੇ ਇੱਧਰ ਮਹਿਬੂਬ ਹੋਣੇ ਵੀ ਨਾਲ ਹੀ ਹੀਰੋ ਹਾਂਡੇ ਦੇ ਪਿੱਛੇ ਪਿੱਛੇ ਆ ਗਏ। ਤੇ ਇਸ ਤਰਫ ਪਿੰਡ ਹੈ ਜੀ, ਇਹ ਜਾਮਣ ਪਿੰਡ ਹੈ ਜਿਹੜਾ ਸਾਰਾ ਇਹ ਪਿੰਡ ਤੁਸੀਂ ਉੱਪਰੋਂ ਦੇਖ ਰਹੇ ਹੋ, ਇਹ ਸਾਰਾ ਜਾਮਣ ਪਿੰਡ ਹੈ ਜੀ। ਆਓ ਹੁਣ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਰਾਹ ਕਿੱਧਰੋਂ ਭਾਜੀ? ਇੱਧਰੋਂ।
ਇੱਧਰੋਂ ਜੀ, ਹਾਂਜੀ।
ਤੇ ਮੈਂ ਯਾਰ ਇਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਇਹਨਾਂ ਇਹ ਇਹ ਸ਼ਖਸੀਅਤਾਂ ਦਾ, ਇਹਨਾਂ ਦਾ ਦੋਵਾਂ ਮਤਲਬ ਬਹੁਤ ਸਿੱਖ ਹਿਸਟਰੀ ਦਾ ਬਹੁਤ ਕੰਮ ਕਰ ਰਹੇ ਨੇ। ਇਹ ਜਿੰਨਾ ਵੀ ਘੁਮਾ ਰਹੇ ਨੇ ਮੈਨੂੰ ਇਸ ਜਗ੍ਹਾ ਤੇ, ਇਹੀ ਘੁਮਾ ਰਹੇ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਪਿੰਡਾਂ ਦੇ ਵਿੱਚੋਂ ਬਾਰਡਰ ਏਰੀਆ ਦੇ ਵਿੱਚ। ਇੱਥੋਂ ਸਿਰਫ ਅੱਧਾ ਕਿਲੋਮੀਟਰ ਇੰਡੀਆ ਦਾ ਬਾਰਡਰ ਆ ਤੇ ਆਪਾਂ ਇੱਥੇ ਆਏ ਆ, ਤੇ ਇਹਨਾਂ ਦੀ ਬਦੌਲਤ ਹੀ ਆ ਬਾਈ। ਧੰਨਵਾਦ ਇਹਨਾਂ ਦਾ ਜੋ ਇਹ ਘੁਮਾ ਰਹੇ ਨੇ, ਦਿਖਾ ਰਹੇ ਨੇ। ਇਹ ਸਾਰਾ ਇਲਾਕਾ ਬਾਰਡਰ ਏਰੀਆ ਹੀ ਆ ਇੱਕ ਹਿਸਾਬ ਦਾ ਆਪਾਂ ਕਹਿ ਸਕਦੇ।
ਬਸ ਇਹ ਵੀਰ ਜੀ, ਸਾਡਾ ਵੀ ਇਹ ਸਿਰਫ ਸਿੱਖਾਂ ਦਾ ਨਹੀਂ, ਇਹ ਤੇ ਪੰਜਾਬੀਆਂ ਦਾ ਵਿਰਸਾ ਹੈ ਤੇ ਅਸੀਂ ਵੀ ਪੰਜਾਬੀ ਹਾਂ। ਮਜ਼ਹਬ ਜੋ ਵੀ ਹੋਵੇ, ਵਿਰਸਾ ਸਾਰਿਆਂ ਦਾ ਸਾਂਝਾ ਹੀ ਹੁੰਦਾ, ਵਿਰਸੇ ਦਾ ਮਜ਼ਹਬ ਨਹੀਂ ਹੁੰਦਾ। ਤੇ ਸਾਡਾ ਵੀ ਇਹ ਵਿਰਸਾ ਇਤਨੀ ਤਾਰੀਖੀ ਪੁਰਾਤਨ ਜਗ੍ਹਾ ਸੀ, ਅਸੀਂ ਕੋਸ਼ਿਸ਼ ਵੀ ਕੀਤੀ ਹੈ ਕਿ ਇਸ ਨੂੰ ਬਚਾ ਲਿਆ ਜਾਏ, ਲੇਕਿਨ ਨਹੀਂ ਬਚਾ ਸਕੇ। ਡਿਪਾਰਟਮੈਂਟ ਕਹਿੰਦੇ ਨੇ ਸਾਡੇ ਕੋਲ ਫੰਡ ਨਹੀਂ ਹੈਗੇ ਤੇ ਬਸ ਇਹ ਬਿਲਡਿੰਗ ਖਸਤਾ ਹਾਲ ਹੁੰਦੀ ਹੁੰਦੀ ਪਿਛਲੇ ਸਾਲ ਬਾਰਿਸ਼ਾਂ ਜਦੋਂ ਪਈਆਂ ਬਹੁਤ ਜ਼ਿਆਦਾ ਇਹਦੇ ਉੱਤੇ, ਤੇ ਇਹਦਾ ਅੱਧਾ ਹਿੱਸਾ ਜਿਹੜਾ ਸੀ ਉਹ ਡਿੱਗ ਗਿਆ। ਤੇ ਇਹ ਹਾਲਾਂਕਿ ਇਸ ਨੂੰ ਵੀ ਕਰਤਾਰਪੁਰ ਦੀ ਤਰ੍ਹਾਂ ਬਚਾਇਆ ਜਾ ਸਕਦਾ ਸੀ। ਅੱਧਾ ਕਿਲੋਮੀਟਰ ਬਾਰਡਰ ਹੈ, ਇੱਥੇ ਵੀ ਇੱਕ ਕੋਰੀਡੋਰ ਬਣਾਇਆ ਜਾਂਦਾ, ਜਿਵੇਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਬਣਾ ਕੇ ਫ੍ਰੀ ਐਂਟਰੀ ਦਿੱਤੀ ਜਾਂਦੀ ਹੈ, ਇਸ ਨੂੰ ਵੀ ਕੋਰੀਡੋਰ ਬਣਾ ਕੇ ਤੇ ਬਚਾਇਆ ਜਾ ਸਕਦਾ ਸੀ। ਲੋਕ ਆਉਂਦੇ, ਸੰਗਤਾਂ ਆਉਂਦੀਆਂ, ਇੱਥੇ ਆਣ ਕੇ ਆਪਣੇ ਮਜ਼ਹਬੀ ਰਸੂਮਾਤ ਪੂਰੀਆਂ ਕਰਦੀਆਂ।
ਤੇ ਇਹ ਆ ਜੀ, ਕਰੋ ਦਰਸ਼ਨ ਸੰਗਤ ਜੀ। ਆਓ ਆਪਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਵੀ ਤੁਹਾਨੂੰ ਇਸ ਦੇ ਦਰਸ਼ਨ ਕਰਵਾਉਂਦੇ ਹਾਂ। ਪਰ ਦਿਲ ਬਹੁਤ ਦੁੱਖ ਰਿਹਾ, ਸਿੱਖ ਰਾਜ ਦੀ ਸਾਡੀ ਇਹ ਸਾਡੀ ਵਿਸਾਰਤ, ਸਿੱਖ ਦੌਰ ਦੀ ਇਹ ਵਿਸਾਰਤ। ਗੁਰੂ ਨਾਨਕ ਦੇਵ ਜੀ ਦੇ ਇੱਥੇ ਦੋ ਵਾਰ ਚਰਨ ਪਏ ਆ ਇਸ ਪਿੰਡ ਜਾਮਣ ਪਿੰਡ ਦੇ ਵਿੱਚ, ਦੋ ਵਾਰ ਗੁਰੂ ਨਾਨਕ ਦੇਵ ਜੀ ਆਏ ਨੇ। ਤੇ ਇਹ ਸਥਾਨ ਦੇ ਤੁਸੀਂ ਹਾਲਤ ਆਪ ਦੇਖ ਸਕਦੇ ਹੋ ਕੀ ਹਾਲਤ ਹੋਏ ਪਏ ਨੇ।
ਜੀ, ਇਹ ਜੀ ਸਨੋਵਰ ਸਾਹਿਬ ਸੀ ਇਹ।
ਆਓ ਜੀ। ਅੱਛਾ, ਇਹ ਸਰੋਵਰ ਸੀ।
ਹਾਂਜੀ, ਇਹ ਸਰੋਵਰ ਸਾਹਿਬ।
ਅੱਛਾ, ਇਹ ਸਰੋਵਰ ਸੀ ਜੀ ਇਹ ਸਾਰਾ ਜਾਂ ਇੱਧਰ ਵਾਲਾ?
ਨਹੀਂ ਨਹੀਂ, ਇਹ ਸਾਹਮਣੇ ਵਾਲਾ ਜੀ, ਬਸ ਇਹ ਪਲਾਟ ਜਿਹੜਾ।
ਅੱਛਾ ਅੱਛਾ ਜੀ, ਇਹ ਪਹਿਲਾਂ ਪੱਕਾ ਸੀ?
ਹਾਂਜੀ, ਪੱਕਾ ਸੀ। ਇਹਦੇ 'ਚ ਹਜੇ ਵੀ ਥੱਲੇ ਇੱਟਾਂ ਹੈ ਨਹੀਂ ਦੀਆਂ, ਇਹਦੀਆਂ ਸਾਈਡਾਂ ਤੇ ਤਾਂ ਹਜੇ ਵੀ ਸੀੜੀਆਂ ਸੁੜੀਆਂ, ਲੇਕਿਨ ਉਹ ਹੁਣ ਮਿੱਟੀ ਪੈ ਪੂ ਗਈਆਂ ਤੇ ਨਜ਼ਰ ਨਹੀਂ ਆਉਂਦੀਆਂ। ਤੇ ਉਹ ਤੇ ਅਗਰ ਅਸੀਂ ਜਿਸ ਉੱਤੋਂ ਦੀ ਆਵਾਂਗੇ ਤੇ ਉਹ ਹਜੇ ਥੋੜ੍ਹੀਆਂ ਜਿਹੀਆਂ ਪੌੜੀਆਂ ਨਜ਼ਰ ਆਉਣਗੀਆਂ ਇਹਦੀਆਂ।
ਠੀਕ ਹੈ ਜੀ, ਆਓ ਚੱਲਦੇ ਹਾਂ ਅੱਗੇ ਜੀ, ਦੇਖਦੇ ਹਾਂ ਇਹਨੂੰ ਐਂਟਰੈਂਸ ਕਿੱਧਰ ਨੂੰ ਆਪਾਂ ਨੂੰ ਪੈਂਦੀ। ਪਰਲੀ ਸਾਈਡ ਤੋਂ ਜਾਣਾ ਪੈਣਾ।
ਹਾਂਜੀ, ਪਰਲੀ ਸਾਈਡ ਤੋਂ।
ਚਲੋ ਜੀ, ਚਲੋ ਉੱਧਰ।
ਇਸ ਗੁਰਦੁਆਰੇ ਦੇ ਅੰਦਰ ਜੀ ਬੜਾ ਖੂਬਸੂਰਤੀ ਦੇ ਨਾਲ ਕੰਮ ਕੀਤਾ ਗਿਆ ਸੀ। ਇਹਦਾ ਜਿਹੜਾ ਗੁੰਬਦ ਸੀ, ਉਹ ਗੁੰਬਦ ਦੇ ਅੰਦਰ ਦਸਾਂ ਗੁਰੂਆਂ ਦੀਆਂ ਬੜੀਆਂ ਖੂਬਸੂਰਤ ਤਸਵੀਰਾਂ ਬਣਾਈਆਂ ਗਈਆਂ, ਨਾਲ ਉਹਨਾਂ ਦੇ ਨਾਮ ਲਿਖੇ ਗਏ ਤੇ ਬੜਾ ਖੂਬਸੂਰਤ ਕੰਮ ਕੀਤਾ ਗਿਆ ਸੀ। ਲੇਕਿਨ ਸਾਂਭ ਨਾ ਹੋਣ ਦੀ ਵਜ੍ਹਾ ਤੋਂ ਇਹਦਾ ਤਰਾਰੇ ਵਿੱਚ ਦਰਾੜਾਂ ਪੈਂਦੀਆਂ ਰਹੀਆਂ ਤੇ ਆਸਤਾ ਆਸਤਾ ਇਹ ਫਿਰ ਡਿੱਗ ਪਿਆ।
ਦੇਖੋ ਕਿਤਨਾ ਖੂਬਸੂਰਤ ਅ, ਇੱਟਾਂ ਦੇ ਨਾਲ ਕੰਮ ਕੀਤਾ ਗਿਆ ਸਾਰਾ। ਸਿੱਖ ਆਰਕੀਟੈਕਟ ਦਾ ਬਿਹਤਰੀਨ ਸ਼ਾਹਕਾਰ ਹੈ।
ਵਾਹਿਗੁਰੂ ਸੱਚਾ ਪਾਤਸ਼ਾਹ। ਕਦੇ ਇੱਥੇ ਵੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੋਣਾ, ਇੱਥੇ ਵੀ ਸੰਗਤਾਂ ਆਉਂਦੀਆਂ। ਦੇਖੋ ਜੀ। ਅੱਛਾ ਅੱਛਾ।
ਆ ਦੇਖੋ ਖੂਬਸੂਰਤ ਇਸ ਦੇ ਜਿਹੜੇ ਨੇ ਡਿਜ਼ਾਈਨ, ਦੇਖੋ ਕਿਤਨੇ ਖੂਬਸੂਰਤ ਡਿਜ਼ਾਈਨ ਨਾਲ ਬਣਾਇਆ ਗਿਆ ਸੀ। ਇਹ ਰੀਝਾਂ ਦੇ ਨਾਲ ਬਣਾਇਆ ਗਿਆ ਸੀ। ਇਹ ਸਾਰੇ ਖੂਬਸੂਰਤੀ ਸੀ, ਡਿੱਗ ਗਈ। ਉਹ ਤੁਹਾਨੂੰ ਉਹਦੇ 'ਚ ਅ, ਕੰਮ ਨਜ਼ਰ ਆਇਆ ਵੀ ਨਜ਼ਰ ਆਏਗਾ, ਇਹ ਉੱਪਰ ਵਾਲਾ ਹਿੱਸਾ ਜਿਹੜਾ ਡਿੱਗਾ।
ਤੇ ਬਹੁਤ ਦੁੱਖ ਹੋ ਰਿਹਾ ਜੀ, ਬਹੁਤ ਜ਼ਿਆਦਾ ਮਨ ਨੂੰ ਠੇਸ ਪਹੁੰਚ ਰਹੀ ਹੈ। ਇਹ ਸਾਰਾ ਜੋ ਵੀ ਇਹਦਾ ਕੰਮ ਵਗੈਰਾ ਹੋਇਆ ਜੀ, ਇਹ ਖਾਲਸਾ ਦੌਰ ਦਾ ਹੀ ਕੰਮ ਹੋਇਆ, ਖਾਲਸਾ ਰਾਜ ਦੇ ਟਾਈਮ ਦਾ ਇਹ ਗੁਰਦੁਆਰਾ ਸਾਹਿਬ ਸੀ ਤੇ ਹੁਣ ਇਸ ਦੇ ਕੁਛ ਇਸ ਤਰ੍ਹਾਂ ਦੇ ਹਾਲਾਤ ਨੇ। ਇਹ ਇਹ ਜਾਂਦਾ ਜੀ ਰਾਹ ਗੁਰਦੁਆਰਾ ਸਾਹਿਬ ਦੇ ਉੱਪਰ ਵਾਲੀ ਮੰਜ਼ਿਲ ਨੂੰ। ਆਓ ਦੇਖਦੇ ਹਾਂ ਜੀ ਉੱਪਰੋਂ ਉੱਪਰ ਕੀ ਸੀ। ਓਏ ਹੋਏ।
ਇਹ ਹੈ ਜੀ ਪਹਿਲੀ ਮੰਜ਼ਲ, ਅ, ਜਿੱਥੇ ਪਾਲਕੀ ਸ- ਅ, ਥੱਲੇ ਅ, ਸੀ, ਥੜਾ ਸਾਹਿਬ ਸੀ, ਉਹਦੇ ਉੱਪਰ ਤੇ ਖਾਲੀ ਜਗ੍ਹਾ ਸੀ ਤੇ ਇਹ ਸਾਈਡਾਂ ਵਿੱਚ ਘੁੰਮਣ ਵਾਸਤੇ, ਬੈਠਣ ਵਾਸਤੇ ਇਹ ਜਗ੍ਹਾ ਬਣਾਈ ਗਈਆਂ। ਵਿੱਚ ਜ਼ਿਆਦਾ ਅੱਗੇ ਨਾ ਜਾਣਾ, ਥੱਲੇ ਦਰਾੜਾਂ ਪਈਆਂ ਨੇ। ਇਧਰ ਸਾਈਡ ਤੇ ਰਹੋ, ਇਸ ਸਾਈਡ ਤੇ।
ਹਾਂਜੀ।
ਇਹ ਦਿਖਾਓ ਜੀ, ਉਹ ਸਾਹਮਣੇ, ਇਹ ਬਿਲਕੁਲ ਸਾਹਮਣੇ ਅੱਧਾ ਕਿਲੋਮੀਟਰ ਇੰਡੀਆ ਦਾ ਬਾਰਡਰ ਹੈ, ਬਿਲਕੁਲ ਸਾਹਮਣੇ।
ਉਹ ਸਾਹਮਣੇ ਜਿਹੜੀ ਲਾਈਨ ਦਰਖਤਾਂ ਵਾਲੀ ਨਜ਼ਰ ਆ ਰਹੀ ਹੈ, ਉਹ ਉਹ ਬਾਰਡਰ ਹੀ ਹੈ ਜੀ ਸਾਹਮਣੇ ਇੰਡੀਆ ਦਾ।
ਹਾਂਜੀ।
ਆਓ ਚੱਲਦੇ ਹਾਂ ਜੀ ਥੱਲੇ।
ਇਹ ਉੱਪਰ ਵਾਲੀ ਉੱਪਰ ਵਾਲੀ ਮੰਜ਼ਿਲ ਵੀ ਦਿਖਾ ਦਈਏ।
ਹੋਰ ਵੀ ਉੱਪਰ ਵੀ ਹੈ ਜੀ।
ਹਾਂਜੀ,
ਠੀਕ।
ਸਭ ਤੋਂ ਉੱਪਰ ਵਾਲੀ ਮੰਜ਼ਿਲ ਵੀ ਜ਼ਰਾ ਦਿਖਾ ਦਿੰਦੇ ਹਾਂ।
ਓਏ ਹੋਏ ਹੋਏ। ਤੇ ਇਸ ਤਰਫ ਇਹ ਸਾਰਾ ਪਿੰਡ ਨਜ਼ਰ ਆ ਰਿਹਾ ਉੱਪਰੋਂ ਤੇ ਇਸ ਪਿੰਡ ਦੇ ਵਿੱਚ ਦੋ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਪਏ ਆ ਤੇ ਇਸ ਗੁਰਦੁਆਰਾ ਸਾਹਿਬ ਤੇ ਗੁਰੂ ਨਾਨਕ ਦੇਵ ਜੀ ਆਣ ਕੇ ਬੈਠੇ ਸਨ।
ਇਹ ਅ, ਪਿੰਡ ਤੋਂ ਬਾਅਦ ਪਿੰਡ ਤੋਂ ਬਾਅਦ ਜੀ ਇਹ ਇੱਕ ਉੱਚਾ ਟਿੱਬਾ ਸੀ ਤੇ ਰੋਹੜੀ ਸੀ, ਜਿਹਦੇ ਉੱਪਰ ਮਹਾਰਾਜ ਗੁਰੂ ਨਾਨਕ ਸਾਹਿਬ ਜਦੋਂ ਆਪਣੇ ਨਾਨਕੇ ਸਫ਼ਰ ਕੀਤਾ ਤੇ ਇੱਥੋਂ ਇੱਕ ਦਫਾ ਹੋ ਕੇ ਗਏ, ਦੂਸਰੀ ਵਾਰੀ ਵਾਪਸ ਆਏ ਤੇ ਫਿਰ ਇੱਥੋਂ ਹੋ ਕੇ ਗਏ ਤੇ ਪਿੰਡ ਤੋਂ ਬਾਹਰ ਇਸ ਜਗ੍ਹਾ ਦੇ ਉੱਤੇ ਉਹ ਬੈਠੇ ਸਨ, ਜਿੱਥੇ ਫਿਰ ਇਹ ਅ, ਗੁਰਦੁਆਰਾ ਤਮੀਰ ਕੀਤਾ ਗਿਆ। ਤੇ ਪਿੰਡ ਦਾ ਖੂਬਸੂਰਤ ਨਜ਼ਾਰਾ ਇੱਧਰੋਂ, ਇਹ ਗੁਰੂ ਘਰ ਜਿਹੜਾ ਖੂਬਸੂਰਤ ਜਿਹਾ ਬਸ ਚਲਾ ਗਿਆ ਹੁਣ ਤੇ ਉਹ ਸਾਹਮਣੇ ਇੰਡੀਆ ਜੀ।
ਬਸ ਕੁਛ ਕੀ ਬਚਿਆ ਜੀ, ਆ ਇੱਕ ਸਾਈਡ ਥੋੜੀ ਜੀ।
ਹਾਂਜੀ, ਇਹ ਜੀ ਉਹ ਡੂਮ ਸੀ ਜਿਹਦੇ ਅੰਦਰ ਗੁਰੂਆਂ ਦੀਆਂ ਖੂਬਸੂਰਤ ਤਸਵੀਰਾਂ ਬਣੀਆਂ ਹੋਈਆਂ ਸਨ। ਇਹਦੀਆਂ ਪੱਤੀਆਂ ਦੇਖੋ ਕਿਤਨੀਆਂ ਖੂਬਸੂਰਤ ਤਰੀਕੇ ਨਾਲ ਬਣਾਈਆਂ ਗਈਆਂ ਸਨ ਸਾਰੀਆਂ।
ਬਾਈ ਇੱਕ ਬੇਨਤੀ ਆ ਸਾਰਿਆਂ ਨੂੰ, ਰਿਕੁਐਸਟ ਆ ਕਿ ਇਸ ਪਾਕਿਸਤਾਨ ਜਿਹੜੇ ਗੁਰਧਾਮ ਆ ਆਪਣੇ ਸਿੱਖ ਰਾਜ ਦੇ, ਉਹਨਾਂ ਦੇ ਵਿੱਚ ਵੱਧ ਤੋਂ ਵੱਧ ਆਓ, ਉਹਨਾਂ ਨੂੰ ਵੱਧ ਤੋਂ ਵੱਧ ਵਿਜ਼ਿਟ ਕਰੋ। ਜਿਹੜੀਆਂ ਇਮਾਰਤਾਂ ਬਚੀਆਂ ਨਾ, ਜਿਹੜਾ ਸਾਡਾ ਇਤਿਹਾਸ ਬਚਿਆ ਵਾ ਸਿੱਖ ਦੌਰ ਦਾ, ਸਿੱਖ ਰਾਜ ਦਾ, ਉਹਨਾਂ ਨੂੰ ਸਾਂਭ ਲਈਏ। ਇਹ ਸਾਂਭਣਾ ਆਪਾਂ ਨੂੰ ਹੀ ਪੈਣਾ। ਜੇ ਆਪਾਂ ਵੱਧ ਤੋਂ ਵੱਧ ਇੱਥੇ ਆਵਾਂਗੇ ਤਾਂ ਹੀ ਇਹ ਸਥਾਨ ਆਬਾਦ ਹੋਣਗੇ, ਸੰਗਤ ਆਊਗੀ, ਫੇਰ ਹੀ ਇਹ ਸਥਾਨਾਂ ਤੇ ਦੀਵੇ ਦੁਆਰਾ ਮਹਾਰਾਜ ਦਾ ਫੇਰ ਹੀ ਪ੍ਰਕਾਸ਼ ਹੋਊਗਾ। ਤੇ ਜਿਹੜੇ ਬਚੇ ਆ ਸਥਾਨ, ਉਹਨਾਂ ਨੂੰ ਆਪਾਂ ਬਚਾ ਲਈਏ ਜੀ। ਇਹ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ।
ਦੇਖੋ, ਇਹ ਪਿੰਡ ਦੇ ਵਿੱਚ ਹਜੇ ਵੀ ਕੋਈ ਮਹਿਮਾਨ ਆਉਣ, ਬੜੀ ਬੜੀ ਦੂਰੋਂ ਲੋਕ ਆਉਂਦੇ ਨੇ, ਉਹ ਇਸ ਗੁਰੂ ਘਰ ਨੂੰ ਵਿਜ਼ਿਟ ਕਰਦੇ ਨੇ ਦੇਖਣ ਵਾਸਤੇ। ਹਜੇ ਵੀ ਅਸੀਂ ਅਗਰ ਇੱਧਰ ਦਿਖਾਓ, ਇੱਕ ਫੈਮਿਲੀ ਆਈ ਹੈ, ਇਹ ਵੀ ਯਕੀਨਨ ਇਸ ਨੂੰ ਵਿਜ਼ਿਟ ਕਰਨ ਵਾਸਤੇ ਆਈ ਹੈ। ਤੇ ਇੱਧਰ ਕੋਈ ਸ਼ਾਦੀ ਹੋਵੇ, ਕੁਛ ਵੀ ਹੋਵੇ, ਉਹ ਸਾਰੇ ਲੋਕ ਇੱਕ ਵਾਰੀ ਇਸ ਨੂੰ ਦੇਖਣ ਜ਼ਰੂਰ ਆਉਂਦੇ ਨੇ। ਤੇ ਜੇ ਅਗਰ ਇਸ ਨੂੰ ਬਚਾ ਲਿਆ ਜਾਏ ਤੇ ਇਹ ਨਾ ਸਿਰਫ ਸਿੱਖ ਮਜ਼ਹਬ ਵਾਸਤੇ ਇੱਕ ਅੱਛੀ ਜਗ੍ਹਾ ਵੇ, ਬਲਕਿ ਲੋਕਲ ਦਾ ਵੀ ਇੱਥੇ ਨਾਮ ਬਣ ਜਾਏਗਾ, ਇੱਕ ਦੁਬਾਰਾ ਆਬਾਦ ਹੋ ਜਾਏਗੀ ਤੇ ਦੁਬਾਰਾ ਇੱਥੇ ਸੰਗਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੇ ਇਸ ਨੂੰ ਵੱਧ ਚੜ੍ਹ ਕੇ ਅੱਗੇ ਆਣ ਕੇ ਇਸ ਨੂੰ ਕੋਈ ਸਾਂਭ ਸੰਭਾਲ ਦਾ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਮਹਿਕਮਿਆਂ ਦਾ ਕੋਈ ਇਤਨਾ ਵੱਸ ਨਹੀਂ ਹੈਗਾ ਜਿਹਦੀ ਵਜ੍ਹਾ ਤੋਂ ਇਹ ਇਮਾਰਤ ਪਹਿਲੇ ਹੀ ਸਾਡੇ ਕੋਲ ਡਿੱਗ ਗਈ। ਤੇ ਇਸ ਨੂੰ ਮਜ਼ੀਦ ਅਸੀਂ ਚਾਹੀਏ ਤਾਂ ਦੁਬਾਰਾ ਇਹਦਾ ਅੱਧਾ ਹਿੱਸਾ ਬਚਾ ਸਕਦੇ ਹਾਂ।
ਜੀ। ਤੇ ਇਹ ਸੀ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ, ਤੇ ਜੋ ਸਿੱਖ ਸੰਗਤਾਂ ਨੂੰ ਉਡੀਕ ਰਹੇ ਨੇ, ਤੇ ਵੱਧ ਚੜ੍ਹ ਕੇ ਇੱਧਰ ਨੂੰ ਆਓ। ਤੇ ਆਓ ਚੱਲਦੇ ਹਾਂ ਜੀ ਅੱਗੇ ਜੀ।
ਬਣਾਓ ਜੀ, ਬਣਾਓ, ਫੋਟੋ ਬਣਾਉਣੀ ਹੈ ਜੀ।
ਹਾਂਜੀ ਜੀ, ਆ ਜਾਓ, ਆ ਜਾਓ ਜੀ, ਆ ਜਾਓ, ਕੋਈ ਚੱਕਰ ਨਹੀਂ। ਆਓ ਭਾਜੀ ਫੜਿਓ, ਆਓ ਜੀ ਆਓ। ਕੋਈ ਨਹੀਂ, ਆਪਾਂ ਤੁਹਾਨੂੰ ਸਾਰਿਆਂ ਸਾਰਿਆਂ ਨੂੰ ਦਿਖਾਓ ਇਹਨਾਂ ਨੂੰ, ਇਹਨਾਂ ਨੂੰ ਆਪਾਂ ਹੀ ਲੈ ਆਉਂਦੇ ਆ।
ਇਹ ਜੀ ਤਸਵੀਰ ਬਣਵਾ ਰਹੇ ਨੇ ਲੋਕਲ ਜੀ ਸਰਦਾਰ ਜੀ, ਉਹਨਾਂ ਨਾਲ ਪਿਆਰ ਆਪਣਾ ਸ਼ੋਅ ਕਰ ਰਹੇ ਨੇ, ਆਪਣੇ ਪਿਆਰ ਆਪਣਾ ਮੁਹੱਬਤ ਇਹਨਾਂ ਵਾਸਤੇ।
ਆ ਬਾਬਾ ਉਹ ਵੇ ਤੇਰੀ ਨੂੰ ਵੇ ਹੈ ਕਿੱਡੇ ਕਿੱਡੇ ਛੋਟੇ ਛੋਟੇ ਜਿਹੇ, ਕਿੱਦਾਂ ਹੀਰੋ ਹੋਂਡੇ ਲਈ ਫਿਰਦੇ। ਵਾਹ, ਤੇ ਸਕੂਲੋਂ ਆਇਆ ਲੱਗਦਾ, ਛੋਟਾ ਜਿਹਾ ਹੈਗਾ, ਮੇਰੇ ਖਿਆਲ ਨਾਲ ਇਹ ਦਸ ਸਾਲ ਉਮਰ ਨਹੀਂ ਹੋਣੀ। ਅੱਗੇ ਵੀ ਦਸ ਦਸ ਬਾਰਾਂ ਬਾਰਾਂ ਸਾਲ ਵਾਲੇ ਹੀ ਆ ਰਹੇ ਨੇ। ਇਹ ਪਿੰਡ ਕਿੰਨਾ ਭਾਗਾਂ ਵਾਲਾ ਪਿੰਡ ਆ, ਜਿਸ ਪਿੰਡ ਦੇ ਵਿੱਚ ਦੋ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚਰਨ ਪਾਏ। ਤੇ ਇਹ ਸੀ ਜੀ ਜਾਮਣ ਪਿੰਡ, ਜਿਸ ਨੂੰ ਤੁਸੀਂ ਜਿਸ ਦੇ ਦਰਸ਼ਨ ਕੀਤੇ। ਤੇ ਇਹਦੇ ਨਾਲ ਹੀ ਅੱਧਾ ਕਿਲੋਮੀਟਰ ਤੇ ਆਪਣਾ ਇੰਡੀਆ ਸ਼ੁਰੂ ਹੋ ਜਾਂਦਾ, ਇਹ ਸਰਹੱਦੀ ਇਲਾਕਾ ਸਾਰਾ, ਤੇ ਇਹ ਵੀ ਵਿਜ਼ਿਟ ਕਰ ਰਹੇ ਆ। ਤੇ ਜਾਮਣ ਦਾ ਬੋਰਡ ਆ। ਆਓ ਚੱਲਦੇ ਆ, ਇੱਥੇ ਨਾਲ ਹੀ ਇੱਕ ਹੋਰ ਗੁਰਦੁਆਰਾ ਸਾਹਿਬ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਇਸੇ ਵੀਡੀਓ ਦੇ ਵਿੱਚ, ਉਹਦੇ ਵੀ ਤੁਸੀਂ ਅੱਗੇ ਦਰਸ਼ਨ ਕਰੋ ਜੀ। ਆਓ ਚੱਲਦੇ ਆ ਜੀ। ਇਹ ਹੈ ਜੀ ਬਾਰਡਰ ਏਰੀਆ ਦੇ ਆਸ-ਪਾਸ ਦੇ ਪਿੰਡ, ਬਿਲਕੁਲ ਇਹ ਬਾਰਡਰ ਦੇ ਨਾਲ ਹੀ ਹੈ ਇੱਕ ਹਿਸਾਬ ਦਾ ਇਹ ਪਿੰਡ ਜਿੱਥੇ ਆਪਾਂ ਚੱਲੇ ਆ ਜੀ। ਕੁਛ ਇਹੋ ਜਿਹਾ ਇਹਦਾ ਆਲਾ ਦੁਆਲਾ।
ਇਹ ਜੀ ਹੁਣ ਅਸੀਂ ਬਾਰਡਰ ਦੇ ਬਿਲਕੁਲ ਨਜ਼ਦੀਕ ਆ ਗਏ ਆ। ਅੱਗੇ ਜਿਹੜਾ ਸੀ ਪਿੰਡ ਸੀ, ਉੱਥੋਂ ਤੋਂ ਫੇਰ ਵੀ ਬਾਰਡਰ ਅੱਧਾ ਕਿਲੋਮੀਟਰ ਸੀ ਤੇ ਇਹ ਹੁਣ ਜਿਸ ਪਿੰਡ ਦੇ ਕੋਲ ਅਸੀਂ ਪਹੁੰਚ ਗਏ ਆ, ਇਹ ਬਿਲਕੁਲ ਬਾਰਡਰ ਤੇ ਜ਼ਿਆਦਾ ਨਜ਼ਦੀਕ ਹੈ। ਚੰਦ ਸੌ ਮੀਟਰ ਤੋਂ ਬਾਅਦ ਇਹ ਬਾਰਡਰ ਆ ਜਾਏਗਾ ਇਹ ਸਿੱਧਾ ਹੀ। ਤੇ ਅਸੀਂ ਇਸ ਟਾਈਮ ਗਵਿੰਡ ਕ੍ਰਾਸ ਕਰ ਰਹੇ ਹਾਂ, ਅੱਗੋਂ ਅਸੀਂ ਜਾ ਰਹੇ ਹਾਂ ਗਵਿੰਡੀ। ਗਵਿੰਡੀ ਵਿੱਚ ਵੀ ਅਸੀਂ ਤੁਹਾਨੂੰ ਇੱਕ ਪੁਰਾਤਨ ਸਥਾਨ ਜਿਹੜਾ ਵੇ ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ, ਉਹਦੇ ਦਰਸ਼ਨ ਕਰਵਾਵਾਂਗੇ।
ਤੇ ਇਸ ਟਾਈਮ ਆਪਾਂ ਫੇਰ ਰਹੇ ਹਾਂ ਜੀ ਬਾਰਡਰ ਦੇ ਗੋਵਿੰਦ ਪਿੰਡ ਆ, ਬਿਲਕੁਲ ਬਾਰਡਰ ਦੇ ਉੱਪਰ ਆ।
ਗਵਿੰਡ।
ਇਹ ਪਾਕਿਸਤਾਨ ਦਾ ਪਿੰਡ ਆ ਤੇ ਕੁਛ ਇਹੋ ਜਿਹਾ ਇਹਦਾ ਆਲਾ ਦੁਆਲਾ। ਤੇ ਇਹ ਜਿਹੜੀ ਇਹ ਜਿਹੜੀ ਆ ਇਹ ਡਿਫੈਂਸ ਲਾਈਨ ਜੀ ਤਰ੍ਹਾਂ ਬਣਾਈ ਹੋਈ ਹੈ ਇਹਨਾਂ ਨੇ। ਬਾਕੀ ਆਪਾਂ ਭਾਜੀ ਤੋਂ ਪੁੱਛਦੇ ਹਾਂ ਚੰਗੀ ਤਰ੍ਹਾਂ ਇਹਦੇ ਡਿਟੇਲ ਬਾਰੇ। ਹਾਂਜੀ ਸਾਹਿਬ ਜੀ, ਠੀਕ ਠੀਕ ਠਾਕ ਹੋ ਜੀ? ਲਓ ਜੀ ਵਾਹ, ਜ਼ਰੂਰ ਖਾਵਾਂਗੇ ਜੀ। ਹੋਰ ਠੀਕ ਠਾਕ ਹੋ?
ਸ਼ੁਕਰ ਅੱਲਾ ਦਾ।
ਕੀ ਨਾਮ ਹੈ ਜੀ?
ਮੁਹੰਮਦ ਫਰਹਾਨ।
ਅੱਛਾ ਅੱਛਾ, ਚਲੋ ਬਹੁਤ ਵਧੀਆ। ਸਕੂਲੋਂ ਆਇਆ ਲੱਗਦਾ।
ਹਾਂਜੀ।
ਚੱਲ, ਤੇ ਇਸ ਤਰ੍ਹਾਂ ਦਾ ਕੁਛ ਆਲਾ ਦੁਆਲਾ ਇੱਥੇ।
ਹਾਂਜੀ, ਹੁਣ ਅਸੀਂ ਗਵਿੰਡ ਪਿੰਡ ਵਿੱਚ ਮੌਜੂਦ ਆ ਜੀ। ਇੱਥੋਂ ਅਸੀਂ ਆਪਣਾ ਅਗਲੀ ਮੰਜ਼ਿਲ ਤੇ ਜਾ ਰਹੇ ਹਾਂ ਜਿਹਦਾ ਨਾਮ ਹੈ ਗਵਿੰਡੀ। ਉਹ ਨਾਲ ਇੱਕ ਛੋਟਾ ਜਿਹਾ ਪਿੰਡ ਹੈ ਤੇ ਇਹ ਡਿਫੈਂਸ ਲਾਈਨ ਅਸੀਂ ਕ੍ਰਾਸ ਕੀਤੀ ਹੈ, ਨਾਲ ਸੇਮ ਜਾ ਰਹੀ ਹੈ, ਸੇਮ ਵੀ ਤਕਰੀਬਨ ਡਿਫੈਂਸ ਦਾ ਕੰਮ ਦੇ ਰਹੀ ਹੈ। ਤੇ ਬਿਲਕੁਲ ਬਾਰਡਰ ਦਾ ਇਹ India Pakistan border ਦੇ ਉੱਪਰ ਇਹ ਵਾਕਿਆ ਪਿੰਡ। ਤੇ ਅਗਲਾ ਪਿੰਡ ਜਿਹੜਾ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਉਹਦੇ ਵਿੱਚ ਬੜਾ ਇਤਿਹਾਸਿਕ ਗੁਰਦੁਆਰਾ, ਉਹ ਤੁਹਾਨੂੰ ਦਿਖਾਵਾਂਗੇ। ਤੇ ਇਹ ਬੜਾ ਜ਼ਬਰਦਸਤ ਦਾ ਇੱਕ ਮਾਹੌਲ ਹੈ ਪਿੰਡਾਂ ਥਾਵਾਂ ਦਾ, ਜਿਹੜਾ ਆਮ ਤੌਰ ਤੇ ਸਾਨੂੰ ਸ਼ਹਿਰਾਂ ਵਿੱਚ ਨਜ਼ਰ ਨਹੀਂ ਮਿਲਦਾ। ਦੇਖ ਲਓ ਪਾਥੀਆਂ ਪੁਥੀਆਂ, ਇਹ ਸਾਰੇ ਗੋਹੇ ਸ਼ੋਹੇ ਪਏ ਹੋਏ ਨੇ, ਨਾਲ ਹੀ ਇੱਧਰ ਵੀ ਸਾਰੀਆਂ ਪਾਥੀਆਂ ਲੱਗੀਆਂ ਹੋਈਆਂ ਨੇ। ਤੇ ਇਹ ਉਹੀ ਇੱਕ ਜੋ ਮਾਹੌਲ ਹੁੰਦਾ ਪਿੰਡਾਂ ਦਾ ਸ਼ੁਰੂ ਦੇ ਉੱਤੇ, ਉਹ ਸਾਰਾ ਇੱਥੇ ਨਜ਼ਰ ਆ ਰਿਹਾ। ਤੇ ਬੜਾ ਜ਼ਬਰਦਸਤ ਦਾ ਵਿਊ ਹੈ ਵਾਲਾ। ਤੇ ਇਹ ਗਵਿੰਡ ਪਿੰਡ ਹੈ। ਹੁਣ ਅਸੀਂ ਜਾ ਰਹੇ ਹਾਂ ਜੀ ਗਵਿੰਡੀ, ਤੇ ਗਵਿੰਡੀ ਵਿੱਚ ਜਾ ਕੇ ਤੁਹਾਨੂੰ ਅਸੀਂ ਦਰਸ਼ਨ ਕਰਵਾਉਂਦੇ ਹਾਂ।
ਚਲੋ, ਤੇ ਇਹ ਸਾਹਮਣੇ ਜੋ ਦੇਖ ਰਹੇ ਹੋ ਤੁਸੀਂ, ਇਹ ਦਰਖਤ ਆਏ ਨੇ, ਇਹਨਾਂ ਦੇ ਵਿੱਚ ਗੁਰਦੁਆਰਾ ਸਾਹਿਬ ਆ ਤੇ ਇਹਦੀ ਛੋਟੀ ਜਿਹੀ ਇਮਾਰਤ ਬਚੀ ਆ। ਤੇ ਆਓ ਉਹਦੇ ਦਰਸ਼ਨ ਕਰਦੇ ਆ। ਤੇ ਤੁਸੀਂ ਦੇਖ ਰਹੇ ਹੋ ਉਹਦੇ ਵਿੱਚ ਛੋਟੀ ਜਿਹੀ ਇਮਾਰਤ ਆ।
ਆਓ।
ਇੱਥੋਂ ਹੁਣ ਰਸਤਾ ਦੇਖਦੇ ਆ, ਜਾਂ ਪਗਡੰਡੀ ਜਾਂਦੀ ਆ ਤੇ ਜਾਂ ਇਹਨੂੰ ਰਾਹ ਜਾਂਦਾ।
ਇਹਨੂੰ ਵਿੱਚੋਂ ਨਿਕਲਣਾ ਬੜਾ ਆਸਾਨ ਕਰ, ਰਸਤਾ ਕੋਈ ਨਹੀਂ ਹੈਗਾ।
ਨਹੀਂ, ਰਸਤਾ ਹੈ ਨਹੀਂ ਆ, ਇੱਥੋਂ ਤੁਰ ਕੇ ਹੀ ਜਾਣਾ ਪੈਣਾ ਜੀ।
ਇਹ ਪਗਡੀਆਂ ਜਾ ਰਹੀਆਂ, ਇਹ ਪਗਡੀਆਂ ਜਾ ਰਹੀ ਨੇ।
ਹਾਂ ਜੀ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਇਸ ਸਥਾਨ ਤੇ, ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਬਾਹਰ। ਤੇ ਆਓ ਆਪ ਵੀ ਦਰਸ਼ਨ ਕਰਦੇ ਹਾਂ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ, ਨਾਲੇ ਥੋੜ੍ਹਾ ਬਹੁਤਾ ਭਾਜੀ ਨੂੰ ਕਹਿੰਦੇ ਹਾਂ ਕਿ ਇਹਦੇ ਬਾਰੇ, ਇਹਦਾ ਕੁਛ ਜਿਹੜੀ ਇਹਦੀ ਹਿਸਟਰੀ ਹੈ ਜਾਂ ਇਹਦਾ ਇਤਿਹਾਸ ਆ, ਉਹਦੇ ਬਾਰੇ ਵੀ ਜ਼ਰੂਰ ਦੱਸਿਓ।
ਅਸੀਂ ਜੀ ਹੁਣ ਪਹੁੰਚ ਗਏ ਹਾਂ ਗਵਿੰਡੀ ਪਿੰਡ ਦੇ ਅੰਦਰ। ਇਹ ਜਿਹੜਾ ਅਸਥਾਨ ਹੈ, ਇਹ ਗਵਿੰਡੀ ਪਿੰਡ ਤੋਂ ਥੋੜ੍ਹਾ ਜਿਹਾ ਬਾਹਰ ਹੈ। ਅਗਰ ਤੁਸੀਂ ਇੱਥੇ ਸਾਹਮਣੇ ਦੇਖੋ ਤੇ ਇਹ ਸਾਹਮਣੇ ਸਾਡੇ ਪਿੱਛੇ ਜਿਹੜਾ ਵੇ ਇਹ ਗਵਿੰਡੀ ਪਿੰਡ ਨਜ਼ਰ ਆਏਗਾ। ਤੇ ਇਹ ਉਸ ਤੋਂ ਪਹਿਲੇ ਬਾਹਰ ਹੈ, ਜਿਸ ਤਰ੍ਹਾਂ ਬਾਬਾ ਗੁਰੂ ਨਾਨਕ ਦੀ ਆਦਤ ਹੁੰਦੀ ਸੀ ਕਿ ਉਹ ਹਮੇਸ਼ਾ ਕਿਸੇ ਵੀ ਪਿੰਡ ਤੋਂ ਲੰਘਦਿਆਂ ਹੋਇਆਂ ਜ਼ਿਆਦਾਤਰ ਪਿੰਡੋਂ ਬਾਹਰ ਹੀ ਉਹ ਰੁਕਦੇ ਹੁੰਦੇ ਸਨ। ਤੇ ਇਹ ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ, ਇਸ ਨੂੰ ਗੁਰਦੁਆਰਾ ਲਾਹੌਰਾ ਸਾਹਿਬ ਕਹਿੰਦੇ ਨੇ। ਤੇ ਇਹਦੀ ਕੋਈ ਬਹੁਤ ਜ਼ਿਆਦਾ ਹਿਸਟਰੀ ਸਾਨੂੰ ਮਿਲ ਨਹੀਂ ਸਕੀ ਕਿ ਇਹਦੀ ਕਿੰਨੀ ਮ- ਇੱਥੇ ਬਿਲਡਿੰਗ ਸੀ, ਕਿੱਡੀ ਵੱਡੀ ਸੀ ਜਾਂ ਕੀ ਹਿਸਾਬ ਕਿਤਾਬ ਸੀ ਜਾਂ ਇੱਥੇ ਸਨੋਵਰ ਸਾਹਿਬ ਕਿੱਥੇ ਸੀ। ਲੇਕਿਨ ਇਸ ਦਾ ਸਾਨੂੰ ਹੁਣ ਸਿਰਫ ਸਾਈਟ ਉੱਤੇ ਦੇਖ ਕੇ ਮੌਕੇ ਉੱਤੇ ਸਾਨੂੰ ਸਿਰਫ ਇੱਕ ਇਹ ਜਗ੍ਹਾ ਬਚਦੀ ਹੈ, ਬਾਕੀ ਜਗ੍ਹਾ ਜਿਹੜੀ ਹੈ ਉਹ ਖਤਮ ਹੋ ਗਈ ਹੈ। ਤੇ ਇੰਨੇ ਕੁ ਜਗ੍ਹਾ ਬਚੀ ਹੈ, ਇਹਨੂੰ ਵੀ ਕੋਈ ਅ, ਲੋਕੀ ਜਿਹੜੇ ਨੇ ਕਿਸੇ ਨੇ ਸੋਨੇ ਦੀ ਤਲਾਸ਼ ਵਿੱਚ ਥੋੜ੍ਹਾ ਫਰਸ਼ ਫਰਸ਼ ਦਾ ਪੁੱਟ ਦਿੱਤਾ। ਤੇ ਇਹ ਤੁਸੀਂ ਦਰਖਤ ਵੇਖੋ ਇੱਥੇ, ਇਹ ਘੱਟੋ ਘੱਟ ਵੀ ਸੌ ਸਾਲ ਤੋਂ ਘੱਟ ਤੇ ਨਹੀਂ ਹੋਏਗਾ ਦਰਖਤ ਇਹ।
ਬਿਲਕੁਲ। ਤੇ ਇੱਥੇ ਨਾ ਜ਼ਿਆਦਾ ਇਮਾਰਤਾਂ ਦਾ ਜਿਹੜਾ ਨੁਕਸਾਨ ਕੀਤਾ ਜਾਂਦਾ, ਉਹ ਸਿਰਫ ਥੱਲੋਂ ਕੁਛ ਪੈਸੇ ਕੱਢਣ ਦੇ ਲਈ ਜਾਂ ਕੁਛ ਹੀਰਾ ਜਵਾਹਰਾਤ, ਉਹਨਾਂ ਨੂੰ ਲੱਗਦਾ ਕਿ ਇੱਥੇ ਕੋਈ ਸੋਨਾ ਦੱਬਿਆ ਹੋਊਗਾ, ਉਹਨੂੰ ਕੱਢਣ ਦੇ ਲਈ ਇਹਨਾਂ ਇਮਾਰਤਾਂ ਨੂੰ ਇਹ ਫੋਲਦੇ ਰਹਿੰਦੇ ਆ।
ਹਾਂਜੀ
ਬਸ ਉਹਦੇ ਨਾਲ ਹੀ ਇਹ ਸਾਰੀਆਂ ਇਮਾਰਤਾਂ ਦਾ ਨੁਕਸਾਨ ਕੀਤਾ ਪਿਆ ਜ਼ਿਆਦਾਤਰ ਇੱਥੇ।
ਹਾਂਜੀ ਉਹ ਕੋਈ ਗੱਲਾਂ ਮਸ਼ਹੂਰ ਕਰ ਦਿੰਦੇ ਨੇ ਨਾ ਕਿ ਜੀ ਮੈਨੂੰ ਲੱਭੀ ਸੀ ਦੇਖ ਤੇ ਮੈਨੂੰ ਫਲਾਣੀ ਚੀਜ਼ ਲੱਭੀ ਸੀ।
ਇਹ ਆ ਜੀ ਉਹ ਗੁਰਦੁਆਰਾ ਸਾਹਿਬ ਪਹਿਲੀ ਪਾਤਸ਼ਾਹੀ ਦਾ। ਦੇਖੋ ਜਿੱਦਾਂ ਆਹ ਖੋਦਿਆ ਪਿਆ, ਅੰਦਰ ਵੀ ਫਰਸ਼ ਫੁਰਸ਼ ਪੁੱਟਿਆ ਪਿਆ, ਕੋਈ ਕੰਧਾਂ 'ਚ ਦੇਖਦਾ ਰਹਿੰਦਾ, ਕੋਈ ਕਿਤੇ ਦੇਖਦਾ ਰਹਿੰਦਾ। ਦੇਖ ਲਓ ਜੀ, ਇਹ ਗੁਰਦੁਆਰਾ ਸਾਹਿਬ ਦੇ, ਹਰ ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਇੱਕ, ਦੋ, ਇੱਧਰ ਤਿੰਨ, ਤੇ ਆਹ ਜੇ ਚੋਂ ਆਪਾਂ ਲੰਘੇ ਇਹ ਚਾਰ। ਅੱਜ ਵੀ ਇਹ ਠੀਕ ਹਾਲਤ ਦੇ ਵਿੱਚ ਹੈ, ਐਡੀ ਖਰਾਬ ਹਾਲਤ ਦੇ ਵਿੱਚ ਨਹੀਂ, ਤੇ ਇਹਨੂੰ ਵੀ ਬਚਾਉਣਾ ਚਾਹੀਦਾ ਜੀ। ਇਹ ਤੇ ਆਪਾਂ ਹੁਣ ਬੇਨਤੀ ਕਰ ਸਕਦੇ ਹਾਂ ਕਿ ਪਾਕਿਸਤਾਨ ਵਾਲੇ ਜਿਹੜੀ ਇੱਥੇ ਦੀ ਸੰਗਤ ਆ, ਉਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਇਹ ਕੁਛ ਇਹੋ ਜਿਹਾ ਇਹਦਾ ਆਲਾ ਦੁਆਲਾ, ਤੇ ਇੱਧਰ ਸਾਰੇ ਝਾੜ ਪਿਆ ਹੋਇਆ, ਸਾਰੇ ਦਰਖਤ, ਝਾੜੀਆਂ ਝੂੜੀਆਂ। ਇਹ ਜਿੰਨੀ ਵੀ ਆ ਜਗ੍ਹਾ, ਜਿੰਨੀ ਜਿਹੜੀ ਹਜੇ ਕਵਰ ਨਹੀਂ ਕੀਤੀ ਗਈ, ਇਹ ਮੇਰੇ ਹਿਸਾਬ ਨਾਲ ਤੇ ਗੁਰਦੁਆਰਾ ਸਾਹਿਬ ਦੀ ਜਗ੍ਹਾ।
ਹੂੰ ਹਾਂਜੀ, ਇਹ ਇਹ ਦੇਖੋ ਨਾ, ਇਹ ਲੱਗਦਾ ਵੇ ਕਿ ਜਿਵੇਂ ਇਹ ਸਨੋਵਰ ਸਾਹਿਬ ਹੋ ਸਕਦਾ ਸੀ ਕਿ ਜਿਸ ਤਰ੍ਹਾਂ ਡੂੰਘਾ ਹੈ, ਸਾਰੀ ਜਗ੍ਹਾ ਤੋਂ ਨਾਲੋਂ ਡੂੰਘੀ ਜਗ੍ਹਾ ਇਹ ਵੇ, ਤੇ ਇਹ ਹੋ ਸਕਦਾ ਸੀ ਕਿਤੇ ਸਨੋਵਰ ਸਾਹਿਬ ਹੋਵੇ ਜਿਹਦੀਆਂ ਇੱਟਾਂ ਉੱਟਾਂ ਚੁੱਕ ਲਈਆਂ ਹੋਣ।
ਹਾਂ ਬਿਲਕੁਲ, ਇਹ ਸਰੋਵਰ ਸਾਹਿਬ
ਤੇ ਇਹਦਾ ਬਾਕੀ ਸਟਰਕਚਰ ਦਿਖਾਓ ਤੇ ਪੇਂਟਿੰਗ ਜਿਹੜਾ ਕੰਮ ਬੜਾ ਖੂਬਸੂਰਤ ਸੋਹਣਾ ਰੰਗ ਦੇ ਨਾਲ ਕੰਮ ਕੀਤਾ ਗਿਆ ਹੈ, ਖੂਬਸੂਰਤ ਪੱਤੀਆਂ ਬਣਾਈਆਂ ਗਈਆਂ ਨੇ ਤੇ ਦਰਵਾਜ਼ੇ ਬੜੇ ਖੂਬਸੂਰਤ ਤਰੀਕੇ ਨਾਲ ਬਣਾਏ ਗਏ ਨੇ, ਪਿੱਲਰ ਵਗੈਰਾ। ਇਹ ਲੱਗਦਾ ਹੈ ਕਿ ਜਿਵੇਂ ਮਾਜ਼ੀ ਵਿੱਚ ਇਹਦੀ ਇਮਾਰਤ ਬੜੀ ਖੂਬਸੂਰਤ ਹੋਏਗੀ, ਬਹੁਤ ਵੱਡੀ ਹੋਏਗੀ।
ਆਹ ਇੱਦਾਂ ਪੁੱਟਿਆ ਜੀ ਥੱਲੋਂ ਕੱਢਣ ਦੇ ਲਈ ਕੁਛ ਨਾ ਕੁਛ, ਪਰ ਇਹਨਾਂ ਨੂੰ ਇਹ ਨਹੀਂ ਪਤਾ ਖੋਤੇ ਦੇ ਬੱਚਿਆਂ ਨੂੰ ਕਿ ਇਹ ਕਿਸੇ ਦੀ ਬਹੁਤ ਕੀਮਤੀ ਇਹ ਜਗ੍ਹਾ।
ਤੇ ਇਹ ਸੀ ਜੀ ਇਸ ਸਥਾਨ ਦੇ ਦਰਸ਼ਨ, ਤੇ ਬਹੁਤ ਭਾਗਾਂ ਵਾਲੇ ਆ, ਮਹਾਰਾਜ ਨੇ ਮੌਕਾ ਬਖਸ਼ਿਆ ਇਸ ਸਥਾਨ ਦੇ ਦਰਸ਼ਨ ਕੀਤੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਰੱਬੀ ਰੂਹ ਤੱਕ ਇਹ ਵੀਡੀਓ ਜਾਵੇ ਤੇ ਇਹਨਾਂ ਇਹਨਾਂ ਸਥਾਨਾਂ ਦੀ ਪਾਕਿਸਤਾਨ ਦੇ ਵਿੱਚ ਸਾਂਭ ਸੰਭਾਲ ਹੋ ਸਕੇ। ਜਿਹੜੇ ਇਹ ਇੱਕ ਇਹ ਗੁਰਦੁਆਰਾ ਸਾਹਿਬ ਨੇ ਸਾਰੇ ਸਿੱਖ ਦੌਰ ਦੇ ਨੇ, ਸਿੱਖ ਰਾਜ ਦੇ ਨੇ। ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹਨਾਂ ਦੀ ਸੇਵਾ ਕਰਵਾਈ ਹੋਈ ਆ, ਹਰੀ ਸਿੰਘ ਨਲੂਆ ਜੀ ਨੇ ਇਹਨਾਂ ਦੀ ਸੇਵਾ ਕਰਵਾਈ ਹੋਈ ਆ। ਤੇ ਇਮਾਰਤਾਂ ਬਸ ਡਿੱਗਣ ਦੇ ਲਾਗੇ ਛਾਗੇ ਹੀ ਆ, ਰੈਨੋਵੇਟ ਇਹ ਮੁਰੰਮਤ ਮੰਗ ਰਹੀਆਂ ਨੇ ਤੇ ਕੁਝ ਇਮਾਰਤਾਂ ਡਿੱਗ ਗਈਆਂ ਨੇ। ਇਹ ਸਾਡਾ ਸੁਨਹਿਰੀ ਖਜ਼ਾਨਾ ਵਾ ਤੇ ਇਹਨੂੰ ਸਾਂਭ ਸੰਭਾਲ ਕਰਨੀ ਸਾਡਾ ਫਰਜ਼ ਆ। ਵੱਧ ਤੋਂ ਵੱਧ ਪਾਕਿਸਤਾਨ ਵਾਲੀ ਸਾਈਡ ਆਓ, ਇਹਨਾਂ ਸਥਾਨਾਂ ਨੂੰ ਵਿਜ਼ਿਟ ਕਰੋ, ਦੇਖੋ, ਇਹਦੇ ਦਰਸ਼ਨ ਕਰੋ ਤਾਂ ਕਿ ਇਹ ਬਹਾਲ ਹੋ ਸਕਣ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋਰ ਬਹੁਤ ਵੀਡੀਓ ਪਾਵਾਂਗੇ। ਪੂਰੇ ਪਾਕਿਸਤਾਨ ਦੇ ਟੂਰ ਤੇ ਨਿਕਲੇ ਹੋਏ ਆ, ਪੂਰਾ ਪਾਕਿਸਤਾਨ ਦੀਆਂ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਧੰਨਵਾਦ ਜੀ।